Praise the Lord. सबको जय मसीह की। खुदावंद का अनुग्रह, खुदावंद की दया से आज फिर एक दिन परमेश्वर ने हमें दिखाया और आज का ये समय हमें दिया, आपको दिया, ताकि हम परमेश्वर के वचनों से कुछ सीख पाएं और परमेश्वर के अनुग्रह से हम आगे बढ़ते चले जाएं। तो खुदावंद का धन्यवाद है। आइए सब अपनी आंखों को बंद करें और आज के वचन के लिए हम प्रेयर करेंगे। खुदावंद, धन्यवाद करते हैं प्रभु जी, आज के अच्छे दिन के लिए खुदावंद, कि आपने हमें आज का अच्छा दिन दिखाया। प्रभु जी, हम आपके समीप आते हैं। प्रभु जी, हमें अच्छी बुद्ध और समझ दें ताकि हम आपके वचनों को सीख सकें और आपके वचनों पर चल सकें और 100 गुना फल लेकर आ सकें। परमेश्वर, यीशु मसीह के सामर्थी नाम से ये प्रार्थनाएं मांगते हैं, आमीन, आमीन। तो आइए हम परमेश्वर के वचन को सीखते हैं। यशायाह उसकी 53 अध से है, परमेश्वर के वचन में लिखा, ਸਾਡੇ ਪ੍ਰਚਾਰ ਦੀ ਕੀਹਨੇ ਪ੍ਰਤੀਤ ਕੀਤੀ ਅਤੇ ਯਹੋਵਾ ਦੀ ਭੁਜਾ ਕੀਹਦੇ ਉੱਤੇ ਪ੍ਰਗਟ ਹੋਈ? ਉਹ ਤਾਂ ਕੁੰਬਲ ਵਾਂਗੂੰ ਉਹਦੇ ਅੱਗੇ ਅਤੇ ਸੁੱਕੀ ਧਰਤੀ ਵਿੱਚੋਂ ਜੜ੍ਹ ਵਾਂਗੂੰ ਫੁੱਟ ਨਿਕਲਿਆ। ਉਸ ਦਾ ਨਾ ਕੋਈ ਰੂਪ ਸੀ, ਨਾ ਕੋਈ ਸਰੂਪ ਸੀ, ਅਤੇ ਜਦ ਅਸੀਂ ਉਸ ਨੂੰ ਵੇਖੀਏ ਤਾਂ ਕੋਈ ਸੁਹੱਪਣ ਨਹੀਂ ਹੈ ਕਿ ਅਸੀਂ ਉਹਨੂੰ ਪਸੰਦ ਕਰੀਏ। ਵਚਨ 'ਚ ਲਿਖਿਆ, ਉਹ ਤੁੱਛ ਅਤੇ ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ, ਇੱਕ ਦੁਖੀਆ ਮਨੁੱਖ, ਸੋਗ ਦਾ ਜਾਣੂ ਅਤੇ ਉਸ ਵਾਂਗੂ ਜਿਸ ਤੋਂ ਲੋਕ ਮੂੰਹ ਲੁਕਾਉਂਦੇ। ਉਹ ਤੁੱਛ ਜਾਤਾ ਗਿਆ ਅਤੇ ਅਸਾਂ ਉਸ ਦੀ ਕਦਰ ਨਾ ਕੀਤੀ। ਸੱਚਮੁੱਚ ਉਸ ਨੇ ਸਾਡੇ ਗਮ ਚੁੱਕ ਲਏ ਅਤੇ ਸਾਡੇ ਦੁੱਖ ਉਠਾਏ, ਪਰ ਅਸਾਂ ਉਸ ਨੂੰ ਮਾਰਿਆ ਹੋਇਆ, ਪਰਮੇਸ਼ਵਰ ਦਾ ਕੁੱਟਿਆ ਹੋਇਆ ਅਤੇ ਭੰਨਿਆ ਹੋਇਆ ਸਮਝਿਆ। ਪਰ ਉਹ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ। ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ ਅਤੇ ਅਸੀਂ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ। ਅਸੀਂ ਸਾਰੇ ਭੇਡਾਂ ਵਾਂਗ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਆਪਣੇ ਰਾਹਾਂ ਨੂੰ ਮੁੜੇ ਅਤੇ ਯਹੋਵਾ ਨੇ ਸਾਡੀ ਸਾਰਿਆਂ ਦੀ ਬਦੀ ਉਸ ਉੱਤੇ ਲੱਦੀ। ਉਹ ਸਤਾਇਆ ਗਿਆ ਅਤੇ ਦੁਖੀ ਹੋਇਆ, ਪਰ ਉਸ ਆਪਣਾ ਮੂੰਹ ਨਾ ਖੋਲ੍ਹਿਆ। ਲੇਲੇ ਵਾਂਗੂ ਜਿਹੜਾ ਕੱਟੇ ਜਾਣ ਲਈ ਲੈ ਜਾਇਆ ਜਾਂਦਾ ਹੈ, ਅਤੇ ਭੇਡ ਵਾਂਗੂ ਜਿਹੜੀ ਉੱਨ ਕਤਰਨ ਵਾਲਿਆਂ ਦੇ ਅੱਗੇ ਗੁੰਗੀ ਹੈ, ਸੋ ਉਸ ਆਪਣਾ ਮੂੰਹ ਨਾ ਖੋਲ੍ਹਿਆ।
ਜ਼ੁਲਮ ਅਤੇ ਨਿਆਂ ਦੇ ਕਾਰਨ ਉਹ ਫੜਿਆ ਗਿਆ। ਉਸ ਦੀ ਪੀੜ੍ਹੀ ਵਿੱਚੋਂ ਕਿਸ ਸੋਚਿਆ ਕਿ ਮੇਰੀ ਪਰਜਾ ਦੇ ਅਪਰਾਧ ਦੇ ਕਾਰਨ ਉਹਨੂੰ ਮਾਰ ਪੈਣੀ ਸੀ? ਉਹ ਜਿਉਂਦਿਆਂ ਦੀ ਧਰਤੀ ਤੋਂ ਕੱਟਿਆ ਗਿਆ। ਉਸ ਦੀ ਕਬਰ ਦੁਸ਼ਟਾਂ ਦੇ ਵਿੱਚ ਅਤੇ ਉਸ ਦੀ ਮੌਤ ਦੇ ਵੇਲੇ ਧਨੀ ਨਾਲ ਠਹਿਰਾਈ ਗਈ। ਭਾਵੇਂ ਉਸ ਜ਼ੁਲਮ ਨਹੀਂ ਕੀਤਾ, ਨਾ ਉਸ ਦੇ ਮੂੰਹ ਵਿੱਚ ਛਲ ਸੀ, ਪਰ ਯਹੋਵਾ ਨੂੰ ਭਾਇਆ ਕਿ ਉਸ ਨੂੰ ਕੁਚਲੇ ਅਤੇ ਸੋਗ ਵਿੱਚ ਪਾਵੇ। ਜਦ ਤਦ ਤੂੰ ਉਸ ਦੀ ਜਾਨ ਨੂੰ ਦੋਸ਼ ਦੀ ਬਲੀ ਠਹਿਰਾਵੇਂ, ਤਾਂ ਉਹ ਆਪਣੇ ਅੰਸ਼ ਨੂੰ ਵੇਖੇਗਾ, ਤਾਂ ਉਹ ਆਪਣੇ ਅੰਸ਼ ਨੂੰ ਵੇਖੇਗਾ, ਉਹ ਆਪਣੇ ਦਿਨ ਲੰਬੇ ਕਰੇਗਾ ਅਤੇ ਯਹੋਵਾ ਦੀ ਭਾਉਣੀ ਉਸ ਦੇ ਹੱਥ ਵਿੱਚ ਸਫਲ ਹੋਵੇਗੀ। ਉਹ ਆਪਣੀ ਜਾਨ ਨੂੰ ਕਸ਼ਟ ਤੋਂ ਵੱਖਰਾ ਵੇਖੇਗਾ ਤੇ ਤ੍ਰਿਪਤ ਹੋਵੇਗਾ। ਆਪਣੇ ਗਿਆਨ ਨਾਲ ਮੇਰਾ ਧਰਮੀ ਦਾਸ ਬਹੁਤਿਆਂ ਨੂੰ ਧਰਮੀ ਠਹਿਰਾਵੇਗਾ ਅਤੇ ਉਹਨਾਂ ਦੀਆਂ ਬਦੀਆਂ ਨੂੰ ਚੁੱਕ ਲਵੇਗਾ। ਇਸ ਲਈ ਮੈਂ ਉਸ ਨੂੰ ਵੱਡਿਆਂ ਦੇ ਨਾਲ ਹਿੱਸਾ ਵੰਡ ਦਿਆਂਗਾ ਤੇ ਬਲਵੰਤਾਂ ਦੇ ਨਾਲ ਉਹ ਲੁੱਟ ਵੰਡੇਗਾ, ਕਿਉਂ ਜੋ ਉਸ ਆਪਣੀ ਜਾਨ ਮੌਤ ਲਈ ਡੋਲ੍ਹ ਦਿੱਤੀ ਅਤੇ ਅਪਰਾਧੀਆਂ ਨਾਲ ਗਿਣਿਆ ਗਿਆ। ਉਸ ਬਹੁਤਿਆਂ ਦੇ ਪਾਪ ਚੁੱਕੇ ਅਤੇ ਅਪਰਾਧੀਆਂ ਦੀ ਸਿਫਾਰਿਸ਼ ਕੀਤੀ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਖੁਦਾਵੰਦ ਯਿਸੂ ਮਸੀਹ ਨੇ ਸਾਡੇ ਸਾਰੇ, ਸੱਚਮੁੱਚ ਉਸ ਨੇ ਸਾਡੇ ਸਾਰੇ ਗਮ ਚੁੱਕ ਲਏ ਅਤੇ ਸਾਡੇ ਦੁੱਖ ਉਠਾਏ, ਪਰ ਅਸਾਂ ਉਸ ਨੂੰ ਮਾਰਿਆ ਹੋਇਆ, ਪਰਮੇਸ਼ਰ ਦਾ ਕੁੱਟਿਆ ਹੋਇਆ ਸਮਝਿਆ। ਸੱਚਮੁੱਚ ਪਰਮੇਸ਼ਰ ਦਾ ਵਚਨ ਇਹ ਸਾਡੀਆਂ ਸ਼ਿਫਾਵਾਂ ਦੇ ਲਈ ਹੈ। ਅਗਰ ਤੁਸੀਂ ਬਿਮਾਰੀ ਤੋਂ ਸ਼ਿਫਾ ਚਾਹੁੰਦੇ ਹੋ, ਬਿਮਾਰੀਆਂ ਤੋਂ ਛੁੱਟਣਾ ਚਾਹੁੰਦੇ ਹੋ, ਤਾਂ ਇਸ ਵਚਨ ਤੇ ਵਿਸ਼ਵਾਸ ਕਰੋ। ਇਹ ਬਹੁਤ ਸਾਲ ਪਹਿਲਾਂ ਯਸ਼ਾਯਾ ਨਬੀ ਦੇ ਦੁਆਰਾ ਭਵਿੱਖਬਾਣੀ ਕੀਤੀ ਗਈ ਕਿ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਆਉਣਗੇ ਅਤੇ ਉਹ ਇਸੇ ਤਰ੍ਹਾਂ ਦੁੱਖ ਉਠਾਉਣਗੇ ਸਾਡੇ ਲਈ, ਸਾਡੇ ਗੁਨਾਹਾਂ ਦੇ ਲਈ, ਔਰ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇਗਾ, ਉਹ ਸੱਚਮੁੱਚ ਇੱਕ ਸ਼ਾਂਤੀ ਨੂੰ ਪਾਏਗਾ ਤੇ ਇੱਕ ਨਵੀਂ ਜ਼ਿੰਦਗੀ ਨੂੰ, ਇੱਕ ਨਵੇਂ ਜੀਵਨ ਨੂੰ ਪਾਏਗਾ ਔਰ ਬਿਮਾਰੀਆਂ ਤੋਂ ਆਜ਼ਾਦ ਕੀਤਾ ਜਾਏਗਾ। ਅਗਰ ਤੁਸੀਂ ਅੱਜ ਦੇ ਇਸ ਵਚਨ ਤੇ ਵਿਸ਼ਵਾਸ ਕਰੋ ਕਿ ਪ੍ਰਭੂ ਯਿਸੂ ਮਸੀਹ ਸਾਡੇ ਲਈ ਤੁੱਛ ਜਾਣਿਆ ਗਿਆ, ਮਨੁੱਖਾਂ ਵੱਲੋਂ ਉਹ ਤਿਆਗਿਆ ਹੋਇਆ ਸੀ, ਉਹ ਸੋਗ ਦਾ ਜਾਣੂ ਨਹੀਂ ਸੀਗਾ, ਖੁਦਾਵੰਦ, ਪਰ ਯਹੋਵਾ ਨੂੰ ਭਾਇਆ ਕਿ ਉਸ ਨੂੰ ਸੋਗ ਵਿੱਚ ਪਾਵੇ, ਉਸ ਨੂੰ ਦੁੱਖ ਉਠਾਉਣ ਦੇਵੇ, ਤਾਂ ਕਿ ਅਸੀਂ ਸਾਰੇ ਬਚ ਸਕੀਏ। ਔਰ ਸੱਚਮੁੱਚ ਤੁਸੀਂ ਇਹਨਾਂ ਵਚਨਾਂ ਤੇ ਵਿਸ਼ਵਾਸ ਕਰੋ ਅਤੇ ਤੁਸੀਂ ਚੰਗੇ ਹੋ ਜਾਓਗੇ। ਹਰ ਰੋਜ਼ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਇਹਨਾਂ ਵਚਨਾਂ ਨੂੰ ਰੱਖੋ ਕਿ ਪ੍ਰਭੂ, ਸੱਚਮੁੱਚ ਤੂੰ ਸਾਡੇ ਗਮ ਚੁੱਕ ਲਏ ਹਨ, ਸਾਡੇ ਦੁੱਖ ਉਠਾ ਲਏ ਹਨ। ਪ੍ਰਭੂ, ਅਸੀਂ ਖੁਦਾਵੰਦ ਤੁਹਾਡੇ ਮਾਰ ਖਾਣ ਦੇ ਨਾਲ ਚੰਗੇ ਹੋ ਚੁੱਕੇ ਹਾਂ। ਖੁਦਾਵੰਦ, ਤੂੰ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ ਖੁਦਾਵੰਦ, ਔਰ ਸਾਡੀ ਸ਼ਾਂਤੀ ਦੇ ਲਈ ਖੁਦਾਵੰਦ ਤੇਰੇ ਉੱਤੇ ਤਾੜਨਾ ਹੋਈ ਅਤੇ ਪ੍ਰਭੂ, ਅਸੀਂ ਤੇਰੇ ਮਾਰ ਖਾਣ ਤੋਂ ਚੰਗੇ ਹੋ ਚੁੱਕੇ ਹਾਂ। ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ, ਅਸੀਂ ਭੁੱਲੇ ਫਿਰਦੇ ਸਾਂ, ਅਸੀਂ ਭਟਕੇ ਫਿਰਦੇ ਸਾਂ, ਪਰ ਤੇਰਾ ਵਚਨ ਕਹਿੰਦਾ ਹੈ ਖੁਦਾਵੰਦ ਕਿ ਅਸੀਂ ਤੇਰੇ ਮਾਰ ਖਾਣ ਤੋਂ ਨਰੋਏ ਹੋ ਚੁੱਕੇ ਹਾਂ, ਚੰਗੇ ਹੋ ਚੁੱਕੇ ਹਾਂ। ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਹਾਂ, ਕਰਦੀ ਹਾਂ, ਅਸੀਂ ਚੰਗੇ ਹੋ ਚੁੱਕੇ ਹਾਂ। ਖੁਦਾਵੰਦ ਦਾ ਅੱਜ ਦਾ ਵਚਨ ਬਹੁਤਾਇਤ ਦੇ ਨਾਲ ਤੁਹਾਨੂੰ ਆਸ਼ੀਸ਼ ਦੇਵੇ। ਮੈਂ ਵਿਸ਼ਵਾਸ ਕਰਦਾ ਹਾਂ ਕਿ ਅੱਜ ਦਾ ਇਹ ਵਚਨ ਤੁਹਾਨੂੰ ਸਮਝ ਆਇਆ ਹੋਵੇਗਾ ਔਰ ਤੁਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਹੋਰ ਜ਼ਿਆਦਾ ਅੱਗੇ ਵਧਦੇ ਚਲੇ ਜਾਓਗੇ। ਬਣੇ ਰਹੋ ਖੁਦਾਵੰਦ ਦੇ ਮਸਹ ਦੇ ਵਿੱਚ, ਉਸ ਦੀ ਹਜ਼ੂਰੀ ਦੇ ਵਿੱਚ, ਵਚਨਾਂ ਦੇ ਵਿੱਚ ਚੱਲਦੇ ਜਾਓ, ਦ੍ਰਿੜ ਹੋ ਜਾਓ, ਤਾਕਤਵਰ ਬਣੋ, ਪਰਮੇਸ਼ਰ ਦੇ ਵਚਨਾਂ ਦੇ ਨਾਲ ਜੁੜੇ ਰਹੋ, ਪ੍ਰਾਰਥਨਾਵਾਂ ਦੇ ਵਿੱਚ ਬਣੇ ਰਹੋ। ਪ੍ਰਭੂ ਯਿਸੂ ਮਸੀਹ ਦੀ ਕਿਰਪਾ, ਕਰੁਣਾ, दया हमेशा आप सब पर होती रहे। यीशु मसीह के नाम से हम सब इस प्रार्थना को मांगते हैं। आमीन।